ਬੜੀ ਮੰਦਭਾਗੀ ਜਿਹੀ ਇਹ ਖਬਰ ਹੈ, ਬੜੀ ਮੰਦਭਾਗੀ ਜਿਹੀ ਘਟਨਾ। Sahnewal ਦੇ ਨੇੜੇ ਇੱਕ ਗੁਰੂ ਘਰ ਦੇ ਵਿੱਚ ਇੱਕ ਬੀਬੀ ਨੇ ਕਹਿ ਲਓ ਕਿ ਬੇਅਦਬੀ ਦਾ ਹੀ ਇਸ ਤਰ੍ਹਾਂ ਦਾ ਮਸਲਾ ਹੈ, ਕੱਪੜੇ ਜਿਹੇ ਉਤਾਰ ਕੇ ਸੁੱਟ ਦਿੱਤੇ। ਪਤਾ ਨਹੀਂ ਕੀ ਮਸਲਾ ਹੈ ਤੇ ਇਸ ਤਰ੍ਹਾਂ ਦੀਆਂ ਕਿਉਂ ਇਹ ਘਟਨਾਵਾਂ ਨਵੀਆਂ-ਨਵੀਆਂ ਵਾਪਰਦੀਆਂ ਰਹਿੰਦੀਆਂ ਨੇ। ਜਦੋਂ ਕੋਈ ਮਾੜਾ ਜਿਹਾ ਲੱਗਦਾ ਕਿ ਹੁਣ ਸੁੱਖ ਸ਼ਾਂਤੀ ਹੈ, ਉਦੋਂ ਕੋਈ ਨਾ ਕੋਈ ਖਬਰ ਇਦਾਂ ਦੀ ਆ ਜਾਂਦੀ ਹੈ।
ਨਹੀਂ, ਦੇਖੋ, ਜਿਹੜੀਆਂ ਦੋ ਹਜ਼ਾਰ ਪੰਦਰਾਂ ਚ ਬੇਅਦਬੀਆਂ ਹੋਈਆਂ, ਉਹਦੇ ਬਾਰੇ ਅੱਗੇ ਵੀ ਆਪਾਂ ਵਿਸਤਾਰ ਸਹਿਤ ਗੱਲ ਕੀਤੀ ਸੀਗੀ।
ਹੂੰ ਕੀਤੀ ਜੀ।
ਮੈਂ ਤੁਹਾਨੂੰ ਇੱਕ ਐਂਗਲ ਨਵਾਂ ਦਿੱਤਾ ਸੀ ਸੋਚਣ ਵਾਸਤੇ, ਕਿਸੇ ਨਤੀਜੇ ਤੇ ਪਹੁੰਚਣ ਵਾਸਤੇ ਨਹੀਂ।
ਹੂੰ ਹੂੰ
ਉਸ ਤੋਂ ਬਾਅਦ ਚਲੋ ਠੀਕ ਆ, ਉਹ ਹਾਲੇ ਵੀ ਸ਼ੱਕ ਸ਼ੁਬਾ ਹੈ, ਮੇਰੀ ਨਜ਼ਰ ਦੇ ਵਿੱਚ ਉਹ ਸਾਜ਼ਿਸ਼ ਹੈ ਤੇ ਮੇਰੀ ਨਜ਼ਰ ਦੇ ਵਿੱਚ ਇਹ ਵੀ ਗਰੰਟੀ ਆ ਕਿ ਸਿੱਖਾਂ ਨੂੰ ਕਦੇ ਉਹਦਾ ਨਿਆਂ ਨਹੀਂ ਮਿਲਣਾ।
ਹੂੰ ਜੀ।
ਮੇਰੀ ਨਜ਼ਰ ਦੇ ਵਿੱਚ ਇਹ ਵੀ ਤੈਅ ਆ, ਇਹ ਫੈਕਟ ਆ।
ਹੂੰ
ਠੀਕ ਹੈ ਸਰ, ਮੈਂ ਤੇ ਇੱਥੇ ਹੈਰਾਨ ਰਹਿ ਗਿਆ ਜਦੋਂ ਵੇਖੀਦਾ ਨਾ, ਪਤਾ ਨਹੀਂ ਕੀ ਕੁਝ ਹੁੰਦਾ ਸਿਸਟਮ ਦੇ ਵਿੱਚ। ਸਰ, ਇੱਕ ਬੰਦੇ ਦੀ ਨਾ ਡਿਊਟੀ ਲੱਗੀ ਸੀਗੀ ਕੋਟਕਪੂਰੇ, ਮੈਨੂੰ ਮਿਲਿਆ ਉਹ ਕਿਸੇ ਡਿਪਾਰਟਮੈਂਟ ਦਾ ਹੋਵੇ, ਹੁਣ ਮੈਂ ਡਿਪਾਰਟਮੈਂਟ ਵੀ ਨਹੀਂ, ਕਿਉਂਕਿ ਸੋਰਸ ਬਚਾਉਣਾ ਬਹੁਤ ਜ਼ਰੂਰੀ ਹੈ ਸਰ।
ਹੂੰ ਜੀ। ਜ਼ਰੂਰੀ ਹੁੰਦਾ ਬਿਲਕੁਲ।
ਉਹਨੇ ਇੱਕ ਪੁਲਿਸ ਅਫਸਰ ਦਾ ਮੈਨੂੰ ਨਾਂ ਦੱਸਿਆ ਕਿ ਉਹ ਕੋਟਕਪੂਰੇ 'ਚ ਮੈਂ ਖੁਦ ਏ ਕੇ ਸੰਤਾਲੀ ਨਾਲ ਗੋਲੀਆਂ ਚਲਾਉਂਦਾ ਦੇਖਿਆ। ਸਰ, ਉਹਦਾ ਅੱਜ ਤੱਕ ਨਾ ਮੀਡੀਆ 'ਚ ਨਾਮ ਆ ਨਾ ਕਿਤੇ। ਦੱਸੋ ਕੀ ਕਰੋਗੇ, ਕੀ ਕਰੋਗੇ?
ਹੂੰ ਦੇਖੋ, ਜਿਵੇਂ ਤੁਸੀਂ ਕਹਿੰਦੇ ਹੋ ਨਿਆਂ ਨਹੀਂ ਮਿਲਣਾ, ਤੇ ਕਿਵੇਂ ਮਿਲ ਸਕਦਾ?
ਯੰਗ ਆ ਬੰਦਾ, ਹੁਣ ਇਸ ਵੇਲੇ ਤੇ ਉਹ ਡੀਜੀਪੀ ਬਣਨ ਦੇ ਕਹਿ ਲਓ ਕਿ ਕਗਾਰ ਤੇ ਆ।
ਹੂੰ ਹੂੰ
ਸਰ, ਉਹ ਕਦੇ ਅੱਜ ਤੱਕ ਸ਼ੱਕ ਹੀ ਨਹੀਂ ਗਿਆ।
ਜੀ।
ਇਹਦਾ ਮਤਲਬ ਕਿ ਜਾਂਚ ਪੜਤਾਲ ਅਧੂਰੀ ਹੈ ਸਰ, ਜਾਂਚ ਪੜਤਾਲ ਅਧੂਰੀ ਹੈ।
ਹੂੰ
ਹੁਣ ਦੂਜੇ ਪਾਸੇ ਜੇ ਆਪਾਂ ਵੇਖੀਏ ਕਿ ਉਸ ਤੋਂ ਬਾਅਦ ਇੱਕ ਚੀਜ਼ ਦੀ ਮਾਰ ਹੋਰ ਪਈ ਆ ਕਿ ਇਹੋ ਇਹੋ ਜਿਹੇ ਕੇਸ ਸਾਡੇ ਸਾਹਮਣੇ ਆਏ ਉੱਥੇ ਜਿੱਥੇ ਆਪਾਂ ਕਹਿੰਦੇ ਪੰਜਾਬ ਜਿੰਦਾ ਗੁਰਾਂ ਦੇ ਨਾਂ ਤੇ, ਕਿ ਲੋਕ ਲੜ ਕੇ ਕਮੇਟੀਆਂ 'ਚ ਆਪਸ ਦੇ ਵਿੱਚ ਖੈਬੜਬਾਜੀ 'ਚ ਪੈ ਕੇ ਬੇਅਦਬੀਆਂ ਨੂੰ ਅੰਜਾਮ ਦੇ ਦਿੰਦੇ ਆ।
ਜੀ। ਹੂੰ
ਸਰ, ਕਿੰਨੀ ਕੋਈ ਜ਼ਮੀਰ ਹੋਰ ਮਾਰਨੀ ਆ। ਇਹ ਬੀਬੀ ਦਾ ਹੁਣ ਪਤਾ ਨਹੀਂ ਮੈਨੂੰ ਕੀ ਝਗੜਾ ਸੀ, ਦੱਸਦੇ ਕਿ ਗ੍ਰੰਥੀ ਸਿੰਘ ਦੇ ਨਾਲ ਕੋਈ ਬਹਿਸ ਵੈਸਾ ਜਿਹੜਾ ਹੋਇਆ ਵਾ ਤੇ ਉਹ ਤੋਂ ਬਾਅਦ ਇਹਨੇ ਇਹ ਹਰਕਤ ਕੀਤੀ ਆ।
ਜੀ। ਹੂੰ
ਹੁਣ ਵੇਖੋ, ਉੱਥੇ ਕੋਈ ਖੁਦਾ ਨਾ ਖਾਸਤਾ ਕੋਈ ਉੱਥੇ ਫੜ ਕੇ ਗਾਟਾ ਲਾ ਦਿੰਦਾ, ਫਿਰ ਅਸੀਂ ਕਹਿਣਾ ਮਤਲਬ ਕਿ ਯਾਰ ਇਹ ਤੇ ਹਿੰਸਕ ਨੇ, ਇਹ ਤੇ ਕੱਟੜ ਨੇ, ਫਲਾਂ ਢਮਕਾ।
ਜੀ। ਹੂੰ ਹੂੰ
ਕਿ ਜੇ ਤੇਰਾ ਦਿਮਾਗ ਸਹੀ ਆ, ਤੇਰਾ ਕਿਸੇ ਗੱਲ ਨੂੰ ਲੈ ਕੇ ਕੋਈ ਆਰਗੂਮੈਂਟ ਚੱਲ ਰਿਹਾ, ਕੋਈ ਝਗੜਾ ਹੈ, ਕੋਈ ਨਾਖੁਸ਼ੀ ਆ, ਕੋਈ ਨਾਰਾਜ਼ਗੀ ਆ, ਬਈ ਉਹਦੇ ਛੱਤੀ ਹੱਲ ਗੁਰੂ ਘਰ ਦੇ ਬਾਹਰ ਨੇ।
ਹਾਂ, ਤਰੀਕਾ ਹੁੰਦਾ ਹਰੇਕ ਗੱਲ ਕਰਨ ਦਾ, ਕਹਿਣ ਦਾ ਹੱਲ ਹੁੰਦਾ।
ਠੀਕ ਹੈ ਨਾ ਜੀ? ਗ੍ਰੰਥੀ ਸਿੰਘ ਕੋਈ ਇਹ ਤੇ ਹੈ ਨਹੀਂਗਾ ਕਿ ਕੋਈ ਉਹ ਮਿਨਿਸਟਰ ਆ ਵੀ ਮੁੜ ਕੇ ਤੁਸੀਂ ਉਹਦੇ ਮੱਥੇ ਨਹੀਂ ਲੱਗਣਾ।
ਹੂੰ ਜੀ।
ਪਰ ਹਾਂ, ਜਿਹੜੀ ਉਹਨੇ ਹਰਕਤ ਕੀਤੀ ਆ, ਮੇਰੇ ਖਿਆਲ ਦੇ ਨਾਲ ਬਹੁਤ ਗਲਤ ਆ, ਬਹੁਤ ਹੀ ਗਲਤ ਆ।
ਹੂੰ
ਤੇ ਭਾਈ ਹੁਣ ਇਸੇ ਕਰਕੇ ਆਪਾਂ ਕਾਨੂੰਨ ਦੀ ਮੰਗ ਕਰਦੇ ਹਾਂ ਕਿ ਕਾਨੂੰਨ ਇੱਕ ਸਖਤ ਹੋਣਾ ਚਾਹੀਦਾ ਕਿ ਜਿਹੜਾ ਬੰਦਾ ਜਾਣ ਬੁੱਝ ਕੇ ਇਸ ਤਰ੍ਹਾਂ ਕਰਦਾ ਹੈ, ਕਿਉਂਕਿ ਇੱਥੇ ਇੰਡੀਆ ਦੇ ਵਿੱਚ ਇਹ ਸਿਸਟਮ ਹੈ ਕਿ ਜਿਹੜਾ ਸਾਡਾ ਸਮਾਜ ਹੈ ਉਹ ਧਰਮ ਦੇ ਧੁਰੇ ਦੇ ਦੁਆਲੇ ਘੁੰਮਦਾ ਹੈ।
ਜੀ, ਉਹ ਤੋਂ ਵੱਖ ਕਰਕੇ ਦੇਖ ਨਹੀਂ ਸਕਦੇ ਅਸੀਂ ਇਹੋ ਜਿਹੇ।
ਇੱਥੇ ਹਾਂਜੀ ਵੱਖ ਨਹੀਂ ਕਰਕੇ ਆਪਾਂ ਦੇਖ ਸਕਦੇ, ਇਮੋਸ਼ਨ ਹਰਟ ਹੁੰਦੇ ਨੇ ਲੋਕਾਂ ਦੇ, ਮਨ ਪਸੀਜਦਾ ਹੈ, ਰੂਹ ਝੰਜੋੜੀ ਜਾਂਦੀ ਆ, ਫਿਰ ਕਈ ਵਾਰ ਬੜੇ ਐਕਸਟ੍ਰੀਮ ਕਦਮ ਚੁੱਕ ਲਏ ਜਾਂਦੇ ਨੇ।
ਜੀ। ਹੂੰ। ਜੀ।
ਠੀਕ ਹੈ ਨਾ ਜੀ? ਸੋ ਇਸ ਕਰਕੇ ਕਾਨੂੰਨ ਸਖਤ ਹੋਵੇ ਤਾਂ ਘੱਟੋ ਘੱਟ ਬੰਦਿਆਂ ਨੂੰ ਪਤਾ ਤੇ ਹੁੰਦਾ ਕਿ ਆ ਸਾਹਮਣੇ ਕੈਮਰੇ ਦੇ ਇਦਾਂ ਹੋਇਆ ਤੇ ਕਾਨੂੰਨ ਨੇ ਆਪਣਾ ਕੰਮ ਕਰਨਾ। ਹੁਣ ਕਾਨੂੰਨ ਤੇ ਫਿਰ ਉਹ ਦੋ ਸੌ ਪਚਾਨਵੇਂ ਵਾਲਾ, ਉਹਦੇ 'ਚ ਸਾਲ ਤੋਂ ਤਿੰਨ ਸਾਲ ਤੱਕ ਦੀ ਸਜ਼ਾ ਹੈ, ਨਾਲ ਦੀ ਨਾਲ ਜ਼ਮਾਨਤ ਇਹਨਾਂ ਦੀ ਹੋ ਜਾਂਦੀ ਆ।
ਹੂੰ। ਜੀ। ਹੂੰ।
ਤਾਂ ਬਹੁਤ ਇਸ ਬੀਬੀ ਨੇ ਸ਼ਰਮਨਾਕ ਹਰਕਤ ਕੀਤੀ ਆ, ਜੋ ਵੀ ਕੀਤਾ ਇੱਦਾਂ ਨਹੀਂ ਸੀ ਕਰਨ ਦੀ ਜ਼ਰੂਰਤ।
ਜੀ ਜੀ।
ਤੇ ਸਰਕਾਰ ਨੂੰ ਵੀ ਅਪੀਲ ਕਰਨੇ ਆ ਕਿ ਜਲਦੀ ਜਲਦੀ ਬਈ ਕਾਨੂੰਨ ਕੋਈ ਲਿਆਓ ਤਾਂ ਕਿ ਇਸ ਤਰ੍ਹਾਂ ਦੀ ਕੋਈ ਵੀ ਅਣਸੁਖਾਵੀਂ ਘਟਨਾ ਕੋਈ ਮਹੀਨੇ 'ਚ ਜਾਂ ਛੇ ਮਹੀਨਿਆਂ 'ਚ ਇੱਕ ਵਾਰੀ ਵਾਪਰਦੀ ਆ ਨਾ, ਉਹ ਬੰਦ ਹੋਵੇ ਜਾਂ ਉਹ ਘੱਟ ਹੋ।
ਹੂੰ।
ਪਰ ਇਹ ਬਹੁਤ ਗਲਤ ਚੱਲਣ ਜਿਹਾ ਚੱਲ ਪਿਆ ਸੀ ਤੇ ਆਪਣੀ ਸੋਚ ਰਸਾਤਲ 'ਚ ਲੈ ਗਏ ਆ ਸਰ, ਪਤਾਲ 'ਚ ਹੀ ਲੈ ਗਏ ਆ ਸਰ।
ਜੀ, ਬਿਲਕੁਲ ਬਿਲਕੁਲ। ਸਮੇਂ ਦੇ ਹਿਸਾਬ ਨਾਲ ਕਹਿ ਲਓ ਕਿ ਸਿੱਖਿਆ ਦੇ ਹਿਸਾਬ ਨਾਲ ਅੱਗੇ ਜਾਣਾ ਚਾਹੀਦਾ ਸੀ, ਪਿੱਛੇ ਨੂੰ ਜਾ ਰਹੇ ਹਾਂ।
ਬਿਲਕੁਲ।
ਔਰ ਇੱਕ ਮਿੱਤਰ ਇੱਥੇ ਕਹਿ ਰਹੇ ਨੇ ਕਿ ਵੀਡੀਓ ਵੀ ਰਿਲੀਜ਼ ਨਹੀਂ ਕਰਨੀ ਚਾਹੀਦੀ ਸੀ, ਪੰਜਾਬੀ ਜੀ ਕਹਿ ਰਹੇ ਨੇ ਕਿ ਇਹਦੇ ਨਾਲ ਵੀ ਲੋਕ ਤਮਾਸ਼ਾ ਜ਼ਿਆਦਾ ਬਣਾਉਂਦੇ ਨੇ। ਤੇ ਇੱਕ ਮਿੱਤਰ ਹੋਰ ਕਹਿ ਰਹੇ ਨੇ, ਰਾਜੂ ਜੀ, ਇਹਨਾਂ ਦਾ ਕਮੈਂਟ ਹੈਗਾ, ਮੈਂ ਪੜ੍ਹ ਦੇਣਾ। ਕਹਿੰਦੇ ਕਿ ਸਰਪੰਚ ਨੇ ਗੁਰਦੁਆਰੇ ਦੇ ਖੂਹ ਦੇ ਉੱਤੇ ਕਬਜ਼ਾ ਕੀਤਾ ਹੋਇਆ, ਕਹਿੰਦਾ ਮੈਂ ਖਰੀਦਿਆ ਹੋਇਆ, ਤੇ ਗੁਰਦੁਆਰੇ ਦਾ ਖੂਹ ਕਹਿੰਦਾ ਕੋਈ ਕਿਵੇਂ ਖਰੀਦ ਸਕਦਾ ਹੈ। ਇਹ ਹੁਣ ਪਤਾ ਨਹੀਂ ਕਿ ਇੱਥੋਂ ਦੀ ਹੀ ਗੱਲ ਕਰ ਰਹੇ ਆ ਜਾਂ ਫਿਰ ਇਹ ਕਿਤੋਂ ਦੀ ਹੋਰ ਗੱਲ ਹੈ।
ਚਲੋ ਜੋ ਵੀ ਝਗੜਾ ਹੈ, ਜ਼ਮੀਨੀ ਝਗੜਾ ਹੋ ਗਿਆ ਫਿਰ, ਮਤਲਬ ਕਿ ਮੰਨ ਲਓ ਤਾਂ ਉਹ ਅਕਾਲ ਤਖਤ ਸਾਹਿਬ ਤੇ ਲਿਆਂਦਾ ਜਾ ਸਕਦਾ ਹੈ, ਠੀਕ ਹੈ ਜੀ, ਐਸਜੀਪੀਸੀ ਦੇ ਨੋਟਿਸ 'ਚ ਲਿਆਂਦਾ ਜਾ ਸਕਦਾ ਹੈ।
ਹਾਂਜੀ। ਹੂੰ।
ਅਦਾਲਤਾਂ ਨੇ ਧਾਰਮਿਕ ਮਾਮਲਿਆਂ 'ਚ ਕੋਰਟਾਂ ਵੀ ਬੜੀਆਂ ਸੰਜੀਦਾ ਹੁੰਦੀਆਂ ਨੇ, ਤਾਂ ਉਹਦਾ ਹੱਲ ਇਹ ਇਹ ਨਹੀਂ ਹੈਗਾ।
ਹੂੰ। ਜੀ। ਆਓ ਜੋ ਕਾਰਵਾਈ ਉਹਨੇ ਕੀਤੀ ਇਹ ਨਹੀਂ ਹੈ।
ਜੋ ਵੀ ਹੈ, ਅਸੀਂ ਇਸ ਚੀਜ਼ ਨੂੰ ਤਾਂ ਜਸਟੀਫਾਈਬਲ ਮੇਰੇ ਖਿਆਲ ਦੇ ਨਾਲ ਕਿਤੇ ਵੀ ਨਹੀਂ ਕਰ ਸਕਦੇ ਕਿ ਆਹ ਜਿਹੜੀ ਹਰਕਤ ਹੈ, ਚਲੋ ਪਿੱਛੇ ਕਾਰਨ ਜੋ ਵੀ ਮਰਜ਼ੀ ਹੋਵੇ।
ਬਿਲਕੁਲ। ਹੂੰ। ਜੀ ਜੀ ਜੀ। ਆ ਮਲੂਕ ਸਿੰਘ ਜੀ ਦਾ ਇੱਕ ਕਮੈਂਟ ਪੜ੍ਹ ਦਿੰਦੇ ਆ। ਅਕਸਰ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਤੇ ਜਿਸ ਤਰ੍ਹਾਂ ਦੇ ਕਮੈਂਟ, ਇਹੋ ਜਿਹੀਆਂ ਗੱਲਾਂ ਆਉਂਦੀਆਂ ਹੁੰਦੀਆਂ ਨੇ ਬਾਹਰ, ਇਹ ਕਹਿੰਦੇ ਕਿ ਹੁਣ ਬੀਬੀ ਵੀ ਦਿਮਾਗ ਤੋਂ ਪਰੇਸ਼ਾਨ ਹੋਵੇਗੀ, ਇਸ ਤਰ੍ਹਾਂ ਦੀਆਂ ਆਉਂਦੀਆਂ ਨੇ।
ਆ ਫਿਰ ਅਖੀਰੀ ਇਹੀ ਕਹਿ ਦਿੱਤਾ ਜਾਂਦਾ ਹੈ ਜੀ, ਪੁਲਿਸ ਨੂੰ ਵੀ ਇਹ ਹੁੰਦਾ ਕਿ ਥੋੜਾ ਸ਼ਾਂਤ ਕੀਤਾ ਜਾਵੇ ਮਾਹੌਲ ਨੂੰ, ਉਹ ਵੀ ਇਦਾਂ ਦੀ ਗੱਲ ਕਹਿ ਦਿੰਦੇ ਆ।
ਹੂੰ।
ਤਾਂ ਅੱਜ ਤੱਕ ਮੇਰੇ ਖਿਆਲ ਦੇ ਨਾਲ ਮੈਨੂੰ ਤੇ ਪਤਾ ਨਹੀਂ ਹੈ ਕਿ ਕਿਸੇ ਨੇ ਕਦੇ ਇਹ ਆ ਕੇ ਸਾਹਮਣੇ ਦੱਸਿਆ ਹੋਵੇ ਕਿ ਇਹਦੀ ਮਨਸ਼ਾ ਕੀ ਸੀ, ਇਹ ਕਿਹਦਾ ਭੇਜਿਆ ਸੀ।
ਹੂੰ।
ਕਦੇ ਕਿਸੇ ਕੇਸ ਦੇ ਵਿੱਚ ਸਪਸ਼ਟ ਤੌਰ ਤੇ ਕਹਿੰਦੇ ਨਹੀਂ।
ਉਹ ਕਿੰਨੀਆਂ ਘਟਨਾਵਾਂ ਦੇਖੀਆਂ ਨੇ ਆਪਾਂ।
ਇਹਨਾਂ ਨੇ ਪੁਲਿਸ ਵਾਲਿਆਂ ਨੇ ਤੇ ਤੁਸੀਂ ਉਹ ਦੇਖੋ ਅੰਮ੍ਰਿਤਸਰ ਵਾਲਾ ਮਾਮਲਾ ਲੁਕਾ ਲਿਆ। ਇਹ ਨਵਾਂ ਹੀ ਗਵਰਨੈਂਸ ਮਾਡਲ ਹੈ ਸਰ। ਤੁਸੀਂ ਵੇਖੋ ਕਿ ਆਈਈਡੀ ਦੇ ਬਲਾਸਟ ਦੇ ਨਾਲ ਪੰਜਾਬ ਪੁਲਿਸ ਦਾ ਜਵਾਨ ਜੇ ਉਹ ਪਹਿਲੀ ਗੱਲ ਤੇ ਬਚਦਾ ਨਹੀਂ, ਜੇ ਬਚ ਗਿਆ ਤੇ ਵਿਚਾਰਾ ਪਤਾ ਨਹੀਂ ਕਿੱਦਾਂ ਜ਼ਿੰਦਗੀ ਜੀਵੇਗਾ, ਇੰਨਾ ਜ਼ਿਆਦਾ ਨੁਕਸਾਨਿਆ ਗਿਆ ਸਰੀਰਕ ਤੌਰ ਤੇ।
ਹੂੰ। ਹੂੰ ਹੂੰ।
ਤੇ ਤੁਸੀਂ ਵੇਖੋ ਕਿ ਐਕਟਿਵਿਸਟ ਸਿਮਰਨਜੀਤ ਸਿੰਘ ਨੇ ਪਿੱਛਾ ਪੁੱਛਾ ਕਰਕੇ ਉਹ ਮਾਮਲਾ ਕੱਢ ਲਿਆਂਦਾ। ਤਿੰਨ ਦਿਨ ਹੋ ਗਏ, ਚਾਰ ਦਿਨ ਹੋ ਗਏ ਨੇ, ਇਸ ਮਾਮਲੇ 'ਚ ਰੌਲਾ ਪਿਆ ਪੈਂਦਾ ਆ ਕਿ ਇਹ ਸਾਰਾ ਕੁਝ ਪੰਜਾਬ ਪੁਲਿਸ ਨੇ ਢੱਕ ਲਿਆ, ਯਾਨੀ ਇਹਨਾਂ ਦੇ ਵੱਡੇ ਅਫਸਰਾਂ ਨੇ।
ਹੂੰ। ਹੂੰ।
ਕੋਈ ਸਪਸ਼ਟੀਕਰਨ ਹੈ ਹੀ ਨਹੀਂ ਸਰ ਕਿ ਆਈਈਡੀ ਕਿਵੇਂ ਉੱਥੇ ਪਹੁੰਚੀ, ਕਿਸਨੇ ਪਲਾਂਟ ਕੀਤੀ, ਫਿਰ ਕਿਹੜੀ ਐਸੀ ਉਕਾਈ ਹੋਈ ਕਿ ਪੰਜਾਬ ਪੁਲਿਸ ਦਾ, ਕਿਉਂਕਿ ਦੇਖੋ ਸਾਡਾ ਪੰਜਾਬ ਪੰਜਾਬੀ ਆਇਆ, ਕਿਸੇ ਮਾਂ ਦਾ ਉਹ ਜਾਇਆ ਹੈ, ਕਿਸੇ ਭੈਣ ਦਾ ਭਰਾ, ਫਿਰ ਉਹ ਇੰਨਾ ਕਿਉਂ ਨੁਕਸਾਨ ਹੋ ਗਿਆ, ਕੀ ਕਮੀ ਰਹੀ ਆ?
ਜੀ। ਹੂੰ ਹੂੰ ਹੂੰ। ਜੀ। ਹੂੰ।
ਫਿਰ ਇਹ ਤੋਂ ਇਲਾਵਾ ਕਿ ਇੰਨਾ ਗੁਪਤ ਉਹਦਾ ਇਲਾਜ ਕਿਉਂ ਸ਼ੁਰੂ ਹੋਇਆ ਕਿ ਇੱਕ ਨਿੱਜੀ ਹਸਪਤਾਲ ਚ ਲੈ ਗਏ ਤੁਸੀਂ, ਫਿਰ ਉਹਨਾਂ ਦੇ ਪਰਿਵਾਰ ਤੇ ਕਿਉਂ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਭਾਈ ਤੁਹਾਨੂੰ ਨੌਕਰੀ ਮਿਲ ਜਾਏਗੀ, ਬਸ ਤੁਸੀਂ ਰੌਲਾ ਨਹੀਂ ਪਾਉਣਾ?
ਹੂੰ।
ਇਹ ਕੀ ਚੱਲ ਰਿਹਾ ਸਭ? ਇਹ ਕਿਹੜਾ ਗਵਰਨੈਂਸ ਮਾਡਲ ਆ?
ਜੀ। ਲੁਕਾਉਣ ਦਾ ਲੁਕਾਉਣ ਦਾ ਪ੍ਰੋਸੀਜਰ ਪਹਿਲਾਂ ਸ਼ੁਰੂ ਹੋ ਜਾਂਦਾ ਹੈ ਨਾ, ਨਿਆਂ ਵਾਲਾ ਬਾਅਦ ਚ ਹੁੰਦਾ।
ਹਾਂਜੀ ਬਿਲਕੁਲ, ਪਰਦਾਦਾਰੀ ਤੁਸੀਂ ਇਹ ਦੇਖ ਲਓ ਕਿੰਨੇ ਮਾਮਲੇ ਨੇ।
ਹੂੰ।
ਤੋ ਇਹਦੇ ਵਿੱਚ ਮੇਰੇ ਖਿਆਲ ਦੇ ਨਾਲ ਇਹ ਸਪਸ਼ਟਤਾ ਹੋਣੀ ਚਾਹੀਦੀ ਹੈ। ਸਾਨੂੰ ਇਸ ਤਰ੍ਹਾਂ ਦਾ ਗਵਰਨੈਂਸ ਮਾਡਲ ਨਹੀਂ ਚਾਹੀਦਾ।
ਹੂੰ।
ਸਾਡਾ ਇੱਕ ਜਵਾਨ ਜਿਹੜਾ ਉਹ ਮੌਤ ਦੇ ਮੂੰਹ 'ਚ ਜਾ ਪਿਆ ਹੈ ਤੇ ਤੁਸੀਂ ਪਰਦਾਦਾਰੀ ਕਰੋ ਤੇ ਠੀਕ ਨਹੀਂ ਹੈ।
ਜੀ। ਬਿਲਕੁਲ ਬਿਲਕੁਲ ਮਿੰਟੂ ਜੀ, ਬਾਰਿਸ਼ ਬਹੁਤ ਤੇਜ਼ ਹੋ ਰਹੀ ਹੈ ਕਹਿੰਦੇ ਬਈ, ਹਰਵਿੰਦਰ ਕੌਰ ਜੀ ਦੱਸ ਰਹੇ ਨੇ। ਹਾਂਜੀ, ਬਾਰਿਸ਼ ਤੇ ਹੁਣ ਤੇ ਮੈਨੂੰ ਲੱਗਦਾ ਕਿ ਜਿੰਨੀ ਕੁ ਲੋੜ ਸੀਗੀ ਉਨੀ ਕੁ ਪੈ ਚੁੱਕੀ ਹੈ, ਤੇ ਹੁਣ ਤੇ ਆਪਾਂ ਇਹ ਦੁਆਈ ਕਰੀਏ ਕਿ ਠੀਕ ਠਾਕ ਰਵੇ ਸਾਰਾ, ਕਿਉਂਕਿ ਇਸ ਤੋਂ ਵੱਧ ਮੀਂਹ ਨੇ ਵੀ ਆਪਾਂ ਨੂੰ ਪਰੇਸ਼ਾਨ ਹੀ ਕਰਨਾ ਹੈ। ਤੇ ਮਿੰਟੂ ਜੀ, ਹੁਸ਼ਿਆਰਪੁਰ ਦੇ ਵਿੱਚ ਵੀ ਕੀ ਹੋਇਆ? ਉੱਥੇ ਵੀ ਦੇਖੋ ਮੌਤਾਂ ਦੀ ਗਿਣਤੀ ਵੀ ਵੱਧ ਕੇ ਸੱਤ ਹੋ ਗਈ ਹੈ, ਤੇ ਉਹਦੇ ਚੋਂ ਵੀ ਮਸਲੇ 'ਚ ਕੁਝ ਪਤਾ ਨਹੀਂ ਲੱਗ ਰਿਹਾ, ਉਹ ਵੀ ਗੋਲ ਮੋਲ ਹੀ ਹੋ ਰਿਹਾ ਕੰਮ।
ਇੱਕ ਮਿੰਟ ਜੀ ਦੀਪ ਜੀ, ਅਸੀਂ ਸਾਰਿਆਂ ਦਾ ਕਰਦੇ ਹਾਂ, ਪਲੀਜ਼ ਤੁਸੀਂ ਆਪਸ ਦੇ ਵਿੱਚ ਆਰਗੂਮੈਂਟ 'ਚ ਨਾ ਪਾਓ। ਕਮੈਂਟ ਕੋਈ ਮਤਲਬ ਕਿ ਖਾਸ ਤੌਰ ਤੇ ਕੋਈ ਅਸੀਂ ਕੋਈ ਚੁਣ ਕੇ ਬੰਦੇ ਨਹੀਂ ਲੈਂਦੇ, ਅਸੀਂ ਜ਼ਿਆਦਾਤਰ ਯਤਨ ਕਰਦੇ ਹਾਂ ਕਿ ਖਬਰਾਂ ਹੋ ਜਾਣ, ਤਾਂ ਕਈ ਵਾਰ ਚਲੋ ਕੋਈ ਅਣਗਹਿਲੀ ਹੋ ਜਾਂਦੀ ਆ। ਸੋ ਪਲੀਜ਼ ਤੁਸੀਂ ਆਪਸ ਦੇ ਵਿੱਚ ਬਹਿਸ ਨਾ ਕਰੋ, ਆਪਾਂ ਇੱਕ ਪਰਿਵਾਰਕ ਮਾਹੌਲ ਦੇ ਵਿੱਚ ਅੱਗੇ ਵਧੀਏ ਤੇ ਬਿਹਤਰ ਹੋਏਗਾ।
ਜੀ ਜੀ ਦੀਪ ਜੀ, ਕੋਈ ਗੱਲ ਨਹੀਂ, ਤੁਹਾਡੇ ਕਮੈਂਟ ਵੀ ਮੈਂ ਪੜ੍ਹਦਾ ਹੁੰਦਾ। ਤੁਹਾਡਾ ਮੈਨੂੰ ਲੱਗਦਾ ਕਿ ਮਲੂਕ ਸਿੰਘ ਤੋਂ ਪਹਿਲਾਂ ਤੁਹਾਡਾ ਕਮੈਂਟ ਹੀ ਮੈਂ ਪੜ੍ਹਿਆ ਸੀਗਾ ਅੱਜ।